ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਾਰੇ ਹੀ ਸੂਟ ਆ ਜਿਹੜੇ ਉਹ ਬਿਲਕੁਲ ਪਿਓਰ ਕਾਟਨ ਦੇ ਰਹਿਣਗੇ, ਕੈਮਰਿਕ ਕਾਟਨ ਦੇ ਰਹਿਣਗੇ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੋਣਗੇ। ਬਸ ਇੱਕ ਸੂਟ ਹੈ ਜਿਹੜਾ ਤੁਹਾਨੂੰ ਬਰਬਰੀ ਦਾ ਦਿਖਾਵਾਂਗੇ, ਅਦਰਵਾਈਜ਼ ਸਾਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਬਿਲਕੁਲ ਕਾਟਨ ਦੇ ਵਿੱਚ ਸੂਟ ਨੇ ਔਰ ਸਾਰਿਆਂ ਨਾਲ ਦੁਪੱਟੇ ਹੋਣਗੇ। ਲਓ ਜੀ, ਪਹਿਲਾ ਸੂਟ ਇਹ ਤੁਸੀਂ ਤਕਰੀਬਨ ਲਗਭਗ ਹਰ ਵੀਡੀਓ 'ਚ ਦੇਖ ਲੈਂਦੇ ਹੋ, ਕਿਉਂਕਿ ਇਹਦੀ ਡਿਮਾਂਡ ਨਹੀਂ ਖਤਮ ਹੋ ਰਹੀ, ਤਾਂ ਵਾਰ-ਵਾਰ ਆ ਰਿਹਾ। ਅੱਜ ਇਹ ਕੈਮਰਿਕ ਕਾਟਨ ਦੇ ਵਿੱਚ ਆਇਆ। ਕੱਲ ਤੁਹਾਨੂੰ ਮੈਂ ਮਲ ਕਾਟਨ ਦੇ ਵਿੱਚ, ਸੌਰੀ, ਮਲ ਚੰਦੇਰੀ ਦੇ ਵਿੱਚ ਦਿਖਾਇਆ ਸੀ। ਅੱਜ ਇਹ ਕੈਮਰਿਕ ਕਾਟਨ ਦੇ ਵਿੱਚ ਸੂਟ ਆਇਆ। ਲਓ ਜੀ, ਤੁਸੀਂ ਲੈਂਥ ਦੇਖ ਸਕਦੇ ਹੋ, ਇਹਦਾ ਕਲਰ ਵਗੈਰਾ ਸਕਾਈ ਬਲੂ ਜਿਹਾ ਹੈਗਾ ਕਲਰ ਇਹਦਾ, ਤੇ ਪੈਨਲ ਬਣੇ ਹੋਏ ਨੇ। ਮੈਂ ਤੁਹਾਨੂੰ ਲੈਂਥ ਦੱਸ ਦਿੰਨੀ ਹਾਂ, ਮੇਰੇ ਖਿਆਲ ਹੈ 41 ਹੈ ਲੈਂਥ ਇਹਦੀ। ਲਓ ਜੀ, 41 ਪੂਰੀ, 42 ਕੁ ਤੱਕ ਹੀ ਲਿਜਾ ਸਕਦੇ ਹੋ ਤੁਸੀਂ ਜ਼ਿਆਦਾ ਤੋਂ ਜ਼ਿਆਦਾ। ਪਰ ਜਿਸ ਹਿਸਾਬ ਨਾਲ ਇਹਦੇ ਬਟਨ ਦਿੱਤੇ ਹੋਏ ਨੇ ਨਾ ਤੇ ਉੱਪਰ ਜਗ੍ਹਾ ਛੱਡੀ ਹੋਈ ਹੈ, ਉਸ ਦੇ ਹਿਸਾਬ ਨਾਲ ਲੱਗਦਾ ਕਿ ਗਲਾ ਇੱਥੋਂ ਨਿਕਲੂਗਾ। ਔਰ ਇਹ ਹੈਗੇ ਨੇ ਜਿਹੜੇ ਪੈਨਲ, ਇਹ ਇੱਥੋਂ ਤੱਕ ਹੀ ਨੇ, ਚੈਸਟ ਏਰੀਆ ਤੋਂ ਸਟਾਰਟ ਹੁੰਦੇ ਨੇ। ਇਹਦੇ ਹਿਸਾਬ ਨਾਲ ਮੈਨੂੰ ਇਦਾਂ ਲੱਗ ਰਿਹਾ, ਬਾਕੀ ਤਾਂ ਤੁਹਾਡੀ ਮਰਜ਼ੀ ਹੈਗੀ, ਜਿਵੇਂ ਮਰਜ਼ੀ ਐਡਜਸਟ ਕਰ ਲਿਓ। ਤਾਂ ਫਿਰ ਤੁਸੀਂ ਲੈਂਥ ਜਿੰਨੀ ਮਰਜ਼ੀ ਕਰ ਲਓ। ਤੇ ਇਹ ਵਾਲਾ ਹੈਗਾ ਜੀ ਆਪਣਾ ਬਾਜੂ ਦਾ ਡਿਜ਼ਾਈਨ, ਸੌਰੀ, ਉਲਟ ਹੋ ਗਿਆ। ਇਹ ਹੈਗਾ ਜੀ ਮਤਲਬ ਕਿ ਫਰੰਟ ਤੇ ਆਊਗਾ, ਇਹ ਇਦਾਂ ਕਰਕੇ ਤੁਹਾਨੂੰ ਇਹ ਫਰੰਟ ਤੇ ਆਊਗਾ, ਇਹ ਤੁਹਾਡੇ ਮੋਢੇ ਤੇ ਆਊਗਾ। ਇਹਦੇ ਵਿੱਚੋਂ ਤੁਸੀਂ ਕੱਪੜਾ ਕਢਾ ਕੇ ਇੱਥੇ ਕੱਟ ਵੀ ਪਾ ਸਕਦੇ ਹੋ ਤੇ ਇਦਾਂ ਵੀ ਰੱਖ ਸਕਦੇ ਹੋ। ਠੀਕ ਹੈ ਜੀ। 2.5 ਮੀਟਰ ਦੀ ਸ਼ਰਟ ਰਹੂਗੀ, ਹਾਂ, 2.5 ਮੀਟਰ ਦੀ ਸ਼ਰਟ ਰਹੂਗੀ, ਬੈਕ ਸਾਈਡ ਪਲੇਨ ਹੈਗੀ ਆ।
ਆ ਫੋਟੋ ਵਿਖਾ ਦੇ।
ਫੋਟੋ ਕਿੱਥੇ ਹੈ? ਲਓ ਜੀ, ਤੁਸੀਂ ਇਹਦੀ ਡਿਜ਼ਾਈਨਿੰਗ ਇਦਾਂ ਦੇਖ ਵੀ ਸਕਦੇ ਹੈਗੇ ਹੋ, ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਹੈਗੀ ਆ। ਤੇ ਸਲਵਾਰ ਇਹਦੇ ਨਾਲ ਇਹ ਵਾਲੀ ਰਹੂਗੀ ਜੀ, ਮਸਲੀਨ ਦੇ ਵਿੱਚ ਸਲਵਾਰ ਰਹੂਗੀ, ਬਹੁਤ ਲਸ਼ ਲਸ਼ ਕਰਦੀ ਮਸਲੀਨ ਹੈ। ਤੇ ਆ ਹੈਗਾ ਜੀ ਇਹਦਾ ਸਲਵਾਰ ਤੇ ਵਰਕ। ਆ ਲਓ, ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਤੇ ਸਲਵਾਰ ਤੇ ਬੇਸ਼ੱਕ ਦੀ ਤੁਸੀਂ ਲਾਈਨਿੰਗ ਲਾ ਲਿਓ, ਪਰ ਸ਼ਰਟ ਤੇ ਤੁਹਾਨੂੰ ਬਿਲਕੁਲ ਨਹੀਂ ਲੋੜ। ਇਹਦੇ ਗੋਡੇ ਗੋਡਿਆਂ ਤੇ ਵੀ ਲਾ ਸਕਦੇ ਹੋ ਤੁਸੀਂ ਇਹਦੇ ਤੇ। ਤੇ ਇਹਦੇ ਨਾਲ ਦੁਪੱਟਾ ਇਹ ਵਾਲਾ ਰਹੂਗਾ ਜੀ, ਦੁਪੱਟਾ ਮਲ ਕਾਟਨ ਦੇ ਵਿੱਚ ਰਹੂਗਾ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਕਿਉਂਕਿ ਜਿਸ ਹਿਸਾਬ ਨਾਲ ਗਰਮੀ ਹੈਗੀ ਆ ਉਸ ਦੇ ਅਕੋਰਡਿੰਗਲੀ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ। ਫੋਰ ਸਾਈਡ ਲੇਸ ਹੈ, ਟਾਈ ਐਂਡ ਡਾਈ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਦੁਪੱਟਾ ਮਿਲਣਾ ਇਹ। ਤੇ ਆਹ ਲਓ ਜੀ, ਠੀਕ ਹੈ, 2.5 ਮੀਟਰ ਦਾ ਦੁਪੱਟਾ ਹੋਊਗਾ। ਪ੍ਰਾਈਸ ਹੈਗੀ 1795।
ਇਹ ਸੂਟ ਤੁਹਾਨੂੰ 1795 ਦੇ ਵਿੱਚ ਮਿਲੂਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਅੱਗੇ ਵੀ ਮੈਂ ਤੁਹਾਨੂੰ ਇੱਕ ਵਰਕ ਵਾਲਾ ਬਿਲਕੁਲ ਨਵਾਂ ਡਿਜ਼ਾਈਨ ਰੈਡੀ ਹੋ ਕੇ ਆਇਆ। ਹੁਣ ਮੈਂ ਤੁਹਾਨੂੰ ਪਹਿਲਾਂ ਉਹ ਦਿਖਾ ਦਾਂ, ਫਿਰ ਆਪਾਂ ਪ੍ਰਿੰਟਡ ਵੱਲ ਨੂੰ ਚੱਲਦੇ ਹਾਂ। ਆਹ ਲਓ।
ਆ ਫੋਟੋ ਵਿਖਾ ਦੇ ਪਰ ਸਿੱਟ ਤੇ।
ਲਓ ਜੀ, ਕਾਫੀ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਪਹਿਲਾਂ ਤੁਹਾਨੂੰ ਮੈਂ ਕੱਪੜਾ ਦੱਸ ਦਿੰਨੀ ਆ ਵੀ ਕੀ ਸਟੱਫ ਹੈਗਾ ਇਹ। ਆ ਲਓ ਜੀ, ਲਿਲਨ ਕਾਟਨ ਦੇ ਵਿੱਚ ਸਟੱਫ ਰਹੂਗਾ ਤੇ ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸਦੀ ਆ।
ਲੈ ਲੈਣਾ।
ਘੇਰੇ ਦੇ ਉੱਪਰ ਇਹ ਦੋ ਫਲਾਵਰ ਰਹਿਣਗੇ ਤੇ ਇੱਕ ਆਹ ਬੇਲ ਹੋਊਗੀ, ਠੀਕ ਹੈ। ਲਓ, ਘੇਰਾ ਨਾਪਦੀ ਆ ਕਿ ਘੇਰਾ ਵੱਧ ਤੋਂ ਵੱਧ ਤੁਸੀਂ ਕਿੰਨਾ ਬਣਾ ਸਕਦੇ ਹੋ ਤੇ ਘੱਟ ਤੋਂ ਘੱਟ ਕਿੰਨਾ ਬਣਾ ਸਕਦੇ ਹੋ, ਉਹ ਦੱਸ ਦਿੰਨੀ ਆ ਤੁਹਾਨੂੰ ਮੈਂ। ਜ਼ਿਆਦਾ ਤੋਂ ਜ਼ਿਆਦਾ ਤਾਂ ਤੁਸੀਂ ਬਣਾ ਸਕਦੇ ਹੋ ਜਿੰਨੀ ਆਹ ਬੇਲ ਹੈ, 25.5 ਤੱਕ, ਜ਼ਿਆਦਾ 25.5, ਸੌਰੀ, 25.5 ਤੱਕ ਬਣਾ ਸਕਦੇ ਹੋ ਜ਼ਿਆਦਾ ਤੋਂ ਜ਼ਿਆਦਾ। ਜੇ ਤੁਸੀਂ ਇਹਨੂੰ ਘੱਟ ਕਰਨਾ ਚਾਹੁੰਦੇ ਹੋ, ਤੁਹਾਡਾ ਘੇਰਾ ਘੱਟ ਹੈਗਾ, ਤਾਂ ਫਿਰ ਤੁਸੀਂ ਦੇਖੋ ਇਹ 17 ਵਰਕ ਹੋਇਆ ਵਾ ਇੱਥੋਂ ਤੱਕ, ਤੇ ਤੁਸੀਂ ਇਹਨੂੰ ਜਿੱਥੇ ਮਰਜ਼ੀ ਲੈ ਜਾਓ, 17 ਤੋਂ ਵੱਧ ਜਿੱਥੇ ਮਰਜ਼ੀ ਲੈ ਜਾਓ, 20 ਲੈ ਜਾਓ, 21 ਲੈ ਜਾਓ, 22 ਲੈ ਜਾਓ, ਠੀਕ ਹੈ। ਤਾਂ ਇੱਥੋਂ ਵੀ ਕੱਟ ਸਕਦੇ ਹੋ ਕਿਉਂਕਿ ਇਹਨਾਂ ਨੇ ਬੇਲ ਹੈ ਜਿਹੜੀ ਇੱਥੋਂ ਤੱਕ ਪਾਈ ਹੈ, ਫਲਾਵਰ ਹੈ ਜਿਹੜੇ ਅੰਦਰ ਨੂੰ ਕਰਕੇ ਪਾਏ ਹੋਏ ਨੇ। ਹੁਣ ਤੁਹਾਡੀ ਮਰਜ਼ੀ ਤੁਸੀਂ ਕਿੱਥੇ ਐਡਜਸਟ ਕਰਨਾ। ਲਓ ਜੀ, ਅੱਗੇ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਜੂ ਦਾ। ਬਾਜੂ ਤੇ ਲੱਗਿਆ ਹੋਇਆ ਪੈਚ, ਠੀਕ ਹੈ ਜੀ, ਪੈਚ ਵਰਕ ਹੋਇਆ ਹੋਇਆ ਬਾਜੂ ਦੇ ਉੱਪਰ। ਤੇ ਹੁਣ ਮੈਂ ਤੁਹਾਨੂੰ ਅੱਗੇ ਵਰਕ ਦਿਖਾ ਦਿੰਨੀ ਆ ਇਹਦਾ ਸਲਵਾਰ ਦਾ। ਲਓ ਜੀ, ਇਹ ਵਰਕ ਸਲਵਾਰ ਤੇ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ ਤੇ ਮਹਿਰੂਨ ਕਲਰ ਦੇ ਵਿੱਚ ਲਿਲਨ ਕਾਟਨ ਦੇ ਵਿੱਚ ਸੂਟ ਆਊਗਾ। ਬਹੁਤ ਸੋਹਣਾ ਸਟੱਫ ਆਊਗਾ ਤੇ ਬਹੁਤ ਹੀ ਸੋਹਣਾ ਵਰਕ ਮਿਲੂਗਾ ਤੁਹਾਨੂੰ ਇਹਦਾ। ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਦੇ ਵਿੱਚ ਮਿਲੂਗਾ। ਆਹ ਲਓ, ਫੋਰ ਸਾਈਡ ਲੇਸ ਤੇ ਇਹ ਹੈਗੀ ਇਹਦੀ ਟਾਈ ਐਂਡ ਡਾਈ। ਲਓ, ਇੰਨਾ ਕੁ ਸੋਹਣਾ ਸੂਟ ਹੈ ਇਹ ਮਲ ਕਾਟਨ ਦੇ ਵਿੱਚ, ਖੁੱਲਾ ਲੰਬਾ ਚੌੜਾ 2.5 ਮੀਟਰ ਦਾ ਦੁਪੱਟਾ ਤੇ ਸਾਰੇ ਪਾਸੇ ਤੁਹਾਨੂੰ ਲੇਸ ਮਿਲੂਗੀ। 1850 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਕੋਈ ਨਹੀਂ। ਲਓ ਜੀ, ਇੱਕ ਸੂਟ ਪਹਿਲਾਂ ਬਰਬਰੀ ਦਾ ਵੀ ਦੇਖ ਲਓ। ਫੋਟੋ ਦੇਖ ਲਓ ਪਹਿਲਾਂ ਬਰਬਰੀ ਦੇ ਸੂਟ ਦੀ, ਠੀਕ ਹੈ ਜੀ। ਇਹ ਆਹ ਲਓ। ਲਓ ਜੀ, ਇਹ ਹੈਗੀ ਹੈ ਸ਼ਰਟ, ਬਰਬਰੀ ਦੇ ਵਿੱਚ ਸ਼ਰਟ ਹੈਗੀ। ਬਰਬਰੀ ਕੱਪੜਾ ਸਾਰਿਆਂ ਨੂੰ ਪਤਾ ਹੋਣਾ ਹੁਣ ਕਿਸ ਤਰ੍ਹਾਂ ਦਾ ਹੁੰਦਾ, ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਨੀ ਆ ਨੇੜੇ ਕਰਕੇ। ਆ ਦਿਖਾ ਦੇ ਵੀ, ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੁੰਦਾ ਜੀ ਇਹ, ਚੈੱਕ ਜਿਹੇ ਦੇ ਵਿੱਚ ਹੁੰਦਾ, ਬਰੀਕ ਬਰੀਕ ਜੂਟ ਟਾਈਪ ਹੁੰਦਾ ਇਹ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਮਸਲੀਨ ਦੀ। ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਸਲਵਾਰ ਕਿੰਨੀ ਹੋਊਗੀ।
ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਮਸਲੀਨ ਦੀ 3 ਮੀਟਰ ਦੀ ਸਲਵਾਰ। ਖੁੱਲਾ ਡੁੱਲਾ ਕੱਪੜਾ ਮਿਲੂਗਾ ਸਲਵਾਰ ਦਾ ਤੁਹਾਨੂੰ।
ਇੱਥੇ
ਔਰੇਂਜ ਕਲਰ ਹੈ ਜੀ। ਲਓ, ਇਹ ਹੈਗਾ ਇਹਦਾ ਦੁਪੱਟਾ, ਬਰਬਰੀ ਦੇ ਵਿੱਚ ਹੀ ਦੁਪੱਟਾ ਆਊਗਾ। ਇਹ ਲਓ, ਲਓ ਜੀ, ਬਰਬਰੀ ਦਾ ਹੀ ਦੁਪੱਟਾ, ਬੜਾ ਹੀ ਪਿਆਰਾ ਜਿਹਾ ਸੂਟ ਹੈ, ਬਹੁਤ ਸੋਹਣਾ ਜਿਹਾ ਦੁਪੱਟਾ ਹੈ। ਫੋਰ ਸਾਈਡ ਦੇਖੋ ਤੁਸੀਂ, ਨਾਲੇ ਪੱਲੇ ਦੇਖੋ ਇਹਦੇ। ਤੇ ਲਓ, ਖੁੱਲਾ ਡੁੱਲਾ ਐਨ ਵੱਡਾ ਸਾਰਾ ਦੁਪੱਟਾ ਆਊਗਾ ਤੁਹਾਡੇ ਕੋਲ 2.5 ਮੀਟਰ ਦਾ। ਲਓ, ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਹੈਗੀ ਹੈ 2195। 2195 ਦੇ ਵਿੱਚ ਸੂਟ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੋਊ। ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੇ ਸੂਟ ਕੈਮਰਿਕ ਕਾਟਨ ਦੇ ਵਿੱਚ ਦਿਖਾਵਾਂਗੇ ਔਰ ਮਲ ਕਾਟਨ ਦੇ ਦੁਪੱਟਿਆਂ ਨਾਲ ਦਿਖਾਵਾਂਗੇ। ਲਓ ਜੀ, ਪਹਿਲਾ ਸੂਟ ਦੇਖੋ। ਲਓ ਜੀ, ਬਲੈਕ ਕਲਰ ਹੈਗਾ, ਪਰ ਇਹਦੇ ਵਿੱਚ ਥੋੜਾ ਜਿਹਾ ਨਾ ਲਾਈਟ ਕਲਰ ਵੀ ਹੈਗਾ, ਇਸ ਕਰਕੇ ਬਹੁਤ ਜ਼ਿਆਦਾ ਜ਼ੈਡ ਬਲੈਕ ਨਹੀਂ ਹੈਗਾ ਇਹ, ਤੇ ਬਿਨਾਂ ਲਾਈਨਿੰਗ ਤੋਂ ਹੀ ਬਣ ਜਾਊਗਾ, ਜ਼ੈਡ ਬਲੈਕ ਨਹੀਂ ਹੈਗਾ।
ਆ ਵਿੱਚ ਫੁੱਲ ਥੱਲੇ ਦੀ
ਵਿੱਚ ਨਹੀਂ ਨਹੀਂ, ਥੱਲੇ ਨਹੀਂ ਦੀਂਹਦੇ, ਨੈਗੇਟਿਵ ਪ੍ਰਿੰਟ ਹੈ।
ਅੱਛਾ।
ਆ ਲਓ ਜੀ, ਨੈਗੇਟਿਵ ਪ੍ਰਿੰਟ ਹੈ, ਠੀਕ ਹੈ, ਨੀਚੋਂ ਨਹੀਂ ਦਿਖ ਰਹੇ। ਇਹ ਹੈਗਾ 5 ਮੀਟਰ ਦਾ ਸੂਟ ਮਿਲੂਗਾ ਤੇ ਘੇਰੇ ਦੇ ਉੱਪਰ ਤੁਹਾਨੂੰ ਥੋੜੀ ਥੋੜੀ ਇਹਦੇ ਇਹ ਵਾਲੀ ਲੇਸ ਮਿਲੂਗੀ। ਏਕੇ ਟੈਕਸ ਦਾ ਆਡੀ ਕਲੈਕਸ਼ਨ ਦਾ ਸੂਟ ਹੈਗਾ ਇਹ। ਦੁਪੱਟਾ ਖੋਲ ਕੇ ਦਿਖਾ ਦੇਣੀ ਆ, ਇੱਕ ਦੁਪੱਟਾ ਆਪਾਂ ਖੋਲ ਦਾਂਗੇ, ਬਾਕੀ ਤੁਹਾਨੂੰ ਇਦਾਂ ਹੀ ਕਲਰ ਦਿਖਾ ਦਾਂਗੇ ਆਪਾਂ। ਆ ਲਓ, ਬਹੁਤ ਸੋਹਣੇ ਦੁਪੱਟੇ ਆ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਆ ਲਓ, ਠੀਕ ਹੈ ਜੀ, ਮਲ ਕਾਟਨ ਦੇ ਵਿੱਚ ਬਹੁਤ ਪਿਆਰੇ ਜਿਹੇ ਦੁਪੱਟੇ ਤੇ ਪ੍ਰਾਈਸ 1195। ਲਓ ਜੀ, ਅਗਲਾ ਸੂਟ ਦੇਖੋ।
ਐਂ ਦਿਖਾ ਦੇ।
ਲਓ ਜੀ, ਆ ਜਿਹੜੀ ਹੈਗੀ ਹੈ ਇਹਦੀ ਲੇਸ ਹੈ, ਇਹ ਉਤਰ ਚੁੱਕੀ ਹੈ। ਲੇਸ ਤੁਹਾਨੂੰ ਦੁਬਾਰਾ ਤੋਂ ਲਵਾਉਣੀ ਪਊਗੀ, ਜਾਂ ਤੁਸੀਂ ਨਾ ਇਹਦੇ ਤੇ ਇੱਥੇ ਸੀਣ ਮਰਵਾ ਲਿਓ, ਕੁਛ ਨਹੀਂ ਹੈ ਹੋਰ ਇਹਦਾ ਹੋਇਆ।
ਦਰਜੀ ਲਾ ਦਿੰਦਾ।
ਟੇਲਰ ਨੇ ਇੱਥੇ ਸੀਣ ਮਾਰ ਦੇਣੀ ਹੈ, ਉਧੜੀ ਹੋਈ ਹੈ ਇੱਥੋਂ, ਕੁਛ ਨਹੀਂ ਹੋਇਆ ਬਾਕੀ। ਤੇ ਲਓ ਜੀ, ਇਹ ਥੋੜਾ ਜਿਹਾ ਨਾ ਸੀ ਗ੍ਰੀਨ ਟਾਈਪ ਹੈ, ਫਰੋਜ਼ੀ ਨਹੀਂ ਹੈਗਾ। ਸਹੀ ਆ ਰਿਹਾ?
ਸਹੀ ਹੈ।
ਸਹੀ ਆ ਰਿਹਾ ਕਲਰ ਬਿਲਕੁਲ ਹੀ, ਬਹੁਤ ਹੀ ਸੋਹਣਾ ਜਿਹਾ ਸੂਟ ਹੈਗਾ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਦੁਪੱਟੇ ਖੁੱਲੇ ਡੁੱਲੇ ਹੈਗੇ ਨੇ, 2.25 ਪਲੱਸ ਹੀ ਆਉਣਗੇ।
ਇਹ ਕੀ ਕੱਪੜਾ? ਕੱਪੜਾ ਕੀ ਹੈ?
ਕਾਟਨ, ਪਤਾ ਹੈ, ਮੈਂ ਦੱਸਤਾ ਇੱਕ ਵਾਰੀ।
ਅੱਛਾ।
ਲਓ ਜੀ, ਇਹ ਦੇਖ ਲਓ ਕਲਰ, ਕਲਰ ਸਹੀ ਆ ਰਿਹਾ? ਕਲਰ ਦੱਸ ਦਿਓ। ਮਸਟਰਡ ਜਿਹਾ, ਗੋਲਡਨ ਮਸਟਰਡ ਜਿਹਾ ਕਲਰ ਹੈਗਾ, ਕਾਫੀ ਪਿਆਰਾ ਕਲਰ ਹੈ ਗਰਮੀਆਂ 'ਚ ਪਾਉਣ ਵਾਲਾ।
ਸਹੀ ਹੈ। ਸਹੀ ਹੈ।
ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ ਮਲ ਕਾਟਨ ਦੇ ਵਿੱਚ।
ਅਗਲਾ ਸੂਟ ਦੇਖੋ, ਇਹ ਮੈਂ ਤੁਹਾਨੂੰ ਹੁਣ ਖੋਲ ਕੇ ਦਿਖਾ ਦਿੰਨੀ ਆ ਕਿਉਂਕਿ ਇਹ ਚੇਂਜ ਹੋ ਗਿਆ ਹੁਣ ਡਿਜ਼ਾਈਨ। ਆਹ ਲਓ ਜੀ, ਬੜਾ ਪਿਆਰਾ ਕਲਰ ਹੈ ਤੇ ਬਹੁਤ ਸੋਹਣਾ ਡਿਜ਼ਾਈਨ। ਅੱਜ ਕੱਲ ਬੜਾ ਹੀ ਚੱਲਿਆ ਹੋਇਆ ਇਹ ਵਾਲਾ ਡਿਜ਼ਾਈਨ ਦਾ, ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਤੇ ਇਹ ਹੈਗੀ ਇਹਦੇ ਨੀਚੇ ਲੱਗੀ ਹੋਈ ਘੇਰੇ ਤੇ ਲੇਸ, ਗੋਲਡਨ ਲੇਸ ਲੱਗੀ ਹੈ ਬਰੀਕ ਬਰੀਕ। ਵਿਦਆਊਟ ਲਾਈਨਿੰਗ ਬਣੂਗਾ ਸੂਟ।
ਹੈ ਗ੍ਰੀਨ ਆ।
ਸੀ ਗ੍ਰੀਨ ਜਿਹਾ।
ਹਾਂ, ਇਹਦੇ ਤੇ ਨਹੀਂ ਨਾ। ਇਹ ਤੇ ਅੰਡਰੀ ਜਿਹਾ ਹੁੰਦਾ ਹੁੰਦਾ ਹਰਾ ਰੰਗ।
ਸੀ ਗ੍ਰੀਨ ਜਿਹਾ। ਹਾਂ, ਰਹੀ ਜਾਈ ਹੈ ਫਿਰ, ਹਰਾ ਤਾਂ ਹੈ ਨਹੀਂ, ਨਿੰਮ ਗ੍ਰੀਨ ਨਹੀਂ ਹੈਗਾ, ਸੀ ਗ੍ਰੀਨ ਹੈ।
ਸੋਹਣਾ ਰੰਗ।
ਆ ਲਓ, ਦੁਪੱਟੇ ਲਗਭਗ ਸਾਰਿਆਂ ਦੇ ਸੇਮ ਹੀ ਆ, ਮਲ ਕਾਟਨ ਦੇ ਵਿੱਚ ਦੁਪੱਟੇ ਆ। ਮੈਂ ਇੱਕ ਦੁਪੱਟਾ ਨਾਪ ਦਿੰਨੀ ਆ ਤੁਹਾਨੂੰ, ਫੇਰ ਤੁਹਾਨੂੰ ਸਾਰਿਆਂ ਦਾ ਪਤਾ ਲੱਗ ਜਾਊਗਾ। ਦੁਪੱਟਾ 2.25 ਤੋਂ ਜ਼ਿਆਦਾ ਹੈ ਜੀ, 2.25 ਪਲੱਸ ਦੁਪੱਟਾ ਹੋਊਗਾ, 2.5 ਤੋਂ ਘੱਟ ਹੈ। ਪ੍ਰਾਈਸ 1195। ਅਗਲਾ ਦੇਖੋ, ਇਹ ਵਾਲਾ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਕਲਰ ਸਾਰੇ ਕਾਫੀ ਸੋਹਣੇ ਆ। ਲਓ ਜੀ, ਯੈਲੋ ਮਸਟਰਡ ਜਿਹਾ, ਉਹਦੇ ਵਿੱਚ ਬੋਟਲ ਗ੍ਰੀਨ ਕਲਰ ਹੈ। ਇਹ ਵਾਲੀ ਡਿਜ਼ਾਈਨਿੰਗ ਹੈਗੀ ਆ, ਠੀਕ ਹੈ ਜੀ। ਤੇ ਦੁਪੱਟੇ ਤਾਂ ਸਾਰਿਆਂ ਦੇ ਤੁਹਾਨੂੰ ਸੇਮ ਹੀ ਮਿਲਣਗੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ, 2.25 ਪਲੱਸ ਆਊਗਾ। ਨੈਕਸਟ ਬਲੈਕ ਕਲਰ ਦੇ ਵਿੱਚ ਹੈ। ਆ ਲਓ, ਠੀਕ ਹੈ ਜੀ। ਬਹੁਤ ਸਟੱਫ ਸੋਹਣਾ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਗਰਮੀਆਂ 'ਚ ਪਾਉਣ ਲਈ, ਬੜਾ ਹੀ ਜ਼ਿਆਦਾ ਕੰਫਰਟੇਬਲ ਐਂਡ ਸੌਫਟ। ਲਓ ਜੀ, 1195। ਆਹ ਗ੍ਰੀਨ ਵਾਲਾ ਹੈਗਾ ਥੋੜਾ ਜਿਹਾ, ਇਹ ਗ੍ਰੀਨ ਵਾਲੀ ਸਾਈਡ ਨੂੰ ਹੈ। ਸਹੀ ਆ ਰਿਹਾ ਹੋਣਾ ਮੈਨੂੰ ਲੱਗਦਾ ਲਗਭਗ। ਉਹ ਸੀ ਗ੍ਰੀਨ ਸੀ, ਇਹ ਗ੍ਰੀਨ ਹੈ। ਸਹੀ ਆ ਰਿਹਾ?
ਥੋੜਾ ਜਿਹਾ ਫਰਕ ਹੀ ਹੁੰਦਾ।
ਚਲੋ ਥੋੜਾ ਮੋਟਾ ਤਾਂ ਫਰਕ ਆਊਗਾ ਜੀ।
ਹਾਂ, ਇਹ ਸੋਹਣਾ ਹੈ।
ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਲਰ ਬਹੁਤ ਪਿਆਰਾ ਹੈ। ਘੱਟ ਹੀ ਹੁੰਦੇ ਆ ਜੇ ਕਲਰ ਜੇ, ਮਤਲਬ ਆਮ ਜੇ ਹੁੰਦੇ ਨਹੀਂ ਹੈਗੇ। ਕਾਫੀ ਸੋਹਣਾ ਹੈ, 1195 ਚ। ਅਗਲਾ ਦੇਖੋ, ਆ ਲਓ, ਇਹ ਵਾਲਾ ਕਲਰ ਹੈ, ਬਲੂ ਜਿਹਾ ਕਲਰ ਹੈਗਾ, ਬਲੂ ਜਿਹਾ, ਲਾਈਟ ਬਲੂ ਜਿਹਾ ਥੋੜਾ ਜਿਹਾ। ਤੇ ਇਹ ਵਾਲੀ ਡਿਜ਼ਾਈਨਿੰਗ ਹੈ ਇਹਦੀ। ਅੱਜ ਕੱਲ ਟ੍ਰੈਂਡ ਦੇ ਵਿੱਚ ਹੈਗੇ ਨੇ ਜੀ ਇਹ ਵਾਲੇ ਪ੍ਰਿੰਟ, ਬਹੁਤ ਜ਼ਿਆਦਾ ਟ੍ਰੈਂਡ 'ਚ ਹੈਗੇ ਨੇ ਇਹ ਵਾਲੇ ਪ੍ਰਿੰਟ। ਲਓ, ਬਹੁਤ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ 1195। ਆ ਲਓ ਜੀ, ਅਗਲਾ ਦੇਖ ਲਓ, ਬਹੁਤ ਅੱਛਾ ਬਣਿਆ ਹੋਇਆ ਸੂਟ ਹੈ। ਲਓ, ਨੈਕ ਵਗੈਰਾ ਰੈਡੀ ਹੈ ਇਹਦਾ, ਦੇਖੋ ਤੁਸੀਂ, ਲੇਸਸ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਨੈਕ ਪੂਰਾ ਰੈਡੀ ਹੈ, ਬਸ ਇੱਥੋਂ ਤੁਸੀਂ ਬਣਾਉਣਾ ਹੀ ਹੈਗਾ। ਤੇ ਆਹ ਲੇਸਸ ਦਿੱਤੀਆਂ ਹੋਈਆਂ ਨੇ ਨੀਚੇ ਤੱਕ, ਤੇ ਇਹ ਹੈਗੀ ਹੈ ਜੀ ਘੇਰੇ ਤੇ ਇੱਕ ਲੇਸ। ਠੀਕ ਹੈ, ਲੈਂਥ ਵੀ ਦੱਸ ਦਿੰਨੀ ਆ ਤੁਹਾਨੂੰ ਲੈਂਥ ਕਿੰਨੀ ਆ, ਫਿਰ ਭੈਣਾਂ ਨੂੰ ਲੈਂਥ ਨਹੀਂ ਪਤਾ ਲੱਗਦੀ। ਕਿੱਥੇ ਹੈ, ਕਿੱਥੇ ਚਲਾ ਗਿਆ, ਕਿੱਧਰ ਚਲਾ ਗਿਆ ਇੰਚੀ ਟੇਪ?
ਕੀ ਪਤਾ।
45.5 ਆ। ਲਓ ਜੀ, ਲੈਂਥ ਇਹਦੀ ਹੈਗੀ ਆ 45.5, ਠੀਕ ਹੈ। ਤੇ ਪਰ ਇਹਦੇ 'ਚ ਐਡਾ ਕੋਈ ਚੱਕਰ ਨਹੀਂ ਹੈਗਾ। ਤੁਸੀਂ ਨਾ ਬੈਕ ਸਾਈਡ ਤੋਂ ਜਿਵੇਂ ਇਹ ਪੂਰਾ ਆਲ ਓਵਰ ਹੀ ਸ਼ਰਟ ਹੈਗੀ ਹੈ, ਕੋਈ ਵੀ ਇੱਥੋਂ ਲਾਹ ਕੇ ਪੱਟੀ ਲਾ ਸਕਦੇ ਹੋ, ਇੱਥੋਂ ਕਟਿੰਗ ਕਰਕੇ ਇੱਥੇ ਕੋਈ ਲੇਸ ਦੇ ਕੇ ਪੱਟੀ ਦੇ ਸਕਦੇ ਹੋ, ਠੀਕ ਹੈ। ਡਿਜ਼ਾਈਨਿੰਗ ਬੜੀ ਸੋਹਣੀ ਹੋ ਜਾਂਦੀ ਹੈ ਜੇ ਲੰਬਾ ਹੋ ਜਾਂਦਾ। 45.5 ਹੈਗਾ ਹੈ ਐਜ਼ it is. ਤੇ ਆਹ ਲਓ, ਇਹ ਹੈਗੀ ਹੈ ਇਹਦੇ ਨਾਲ ਮਸਲੀਨ ਦੀ ਸਲਵਾਰ, ਤੇ ਸਲਵਾਰ ਦੇ ਉੱਪਰ ਮਿਲੂਗਾ ਤੁਹਾਨੂੰ ਇਹ ਵਾਲਾ ਵਰਕ। ਖੋਲ ਕੇ ਦਿਖਾ ਦੇਣੀ ਥੋੜੀ ਜਿਹੀ। ਇਹ ਆ ਲਓ ਜੀ, ਇਹ ਵਾਲਾ ਵਰਕ ਮਿਲੂਗਾ ਤੁਹਾਨੂੰ ਸਲਵਾਰ ਤੇ। ਨੈਕਸਟ ਹੈ ਜੀ ਇਹਦਾ ਦੁਪੱਟਾ। ਦੁਪੱਟਾ ਵੀ ਕਾਟਨ ਮਸਲੀਨ ਦੇ ਵਿੱਚ ਮਿਲੂਗਾ ਤੁਹਾਨੂੰ। ਲਓ ਜੀ, ਇਹ ਵਾਲਾ ਇਹਦੇ ਨਾਲ ਮਿਲੂਗਾ ਤੁਹਾਨੂੰ ਦੁਪੱਟਾ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਜੀ। ਬੜਾ ਸੌਫਟ ਜਿਹਾ ਦੁਪੱਟਾ ਹੈਗਾ, ਬਹੁਤ ਜ਼ਿਆਦਾ। ਇਹ ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ, ਕੋਈ ਕਮੀ ਨਹੀਂ ਹੈ ਚੌੜਾਈ ਦੇ ਵਿੱਚ। ਤੇ 2.25 ਪਲੱਸ ਹੋਊਗਾ ਦੁਪੱਟਾ ਇਹ। ਫੋਰ ਸਾਈਡ ਇਹ ਵਾਲੀ ਲੇਸ ਹੈ। ਤੇ 1230 ਰੁਪਏ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੈਗੀ। ਅਗਲਾ ਦੇਖੋ।
ਹਨੇਰਾ ਜਿਹਾ ਹੋ ਗਿਆ ਜਾਨੀ।
ਲਓ ਜੀ, ਆਹ ਵਾਲਾ ਸੂਟ ਦੇਖੋ, ਰਸਟ ਕਲਰ ਦੇ ਵਿੱਚ ਹੈਗਾ। ਡਿਜ਼ਾਈਨਿੰਗ ਬਿਲਕੁਲ ਸੇਮ ਮਿਲੂਗੀ ਤੁਹਾਨੂੰ, ਕੋਈ ਫਰਕ ਨਹੀਂ ਹੈਗਾ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈਗਾ। ਤੇ ਇਹ ਹੈਗੀ ਇਹਦੇ ਨਾਲ ਸਲਵਾਰ ਰਸਟ ਕਲਰ ਦੀ, ਤੇ ਉਦਾਂ ਹੀ ਤੁਹਾਨੂੰ ਸਲਵਾਰ ਦੇ ਉੱਤੇ ਵਰਕ ਮਿਲੂਗਾ। ਇਹ ਵਾਲਾ ਮਸਲੀਨ ਦੀ ਸਲਵਾਰ ਮਿਲੂਗੀ। ਇਹ ਮਿਲੂਗਾ ਜੀ ਇਹਦੇ ਨਾਲ ਮਸਲੀਨ ਕਾਟਨ ਦਾ ਦੁਪੱਟਾ, ਫੋਰ ਸਾਈਡ ਲੇਸ, ਤੇ ਪ੍ਰਾਈਸ ਹੈਗੀ 1230 ਰੁਪਏ। ਲਓ ਜੀ, ਨੈਕਸਟ ਦੇਖੋ, ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਬਹੁਤ ਪਿਆਰਾ ਹੈ। ਲਓ ਜੀ, ਬਹੁਤ ਸੋਹਣਾ ਕਲਰ ਹੈ। ਇਹ ਵਾਲੀ ਡਿਜ਼ਾਈਨਿੰਗ ਹੈਗੀ ਆ, ਸਾਰਾ ਖੋਲਣ ਦੀ ਮੈਨੂੰ ਲੱਗਦਾ ਹੁਣ ਆਪਾਂ ਨੂੰ ਲੋੜ ਨਹੀਂ ਹੈ। ਇਹ ਦੁਪੱਟਾ ਇਹਦੇ ਨਾਲ ਤੇ ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ। ਤੇ ਪ੍ਰਾਈਸ ਹੈਗੀ 1230 ਰੁਪਏ। Next and last suit, mustard colour, ਇਹ ਵਾਲਾ ਕਲਰ ਹੈ।
ਬਹੁਤ ਸੋਹਣਾ।
ਠੀਕ ਹੈ, ਬਹੁਤ ਪਿਆਰਾ ਕਲਰ ਹੈ। ਇਹ ਵਾਲਾ ਨੈਕ ਹੈ, ਇਹ ਵਾਲਾ ਦੁਪੱਟਾ ਹੈ ਤੇ ਇਹ ਵਾਲੀ ਸਲਵਾਰ ਹੈ। ਮਸਟਰਡ ਕਲਰ ਐਗਜ਼ੈਕਟ, ਬਹੁਤ ਪਿਆਰਾ ਜਿਹਾ ਕਲਰ। ਕਾਟਨ ਦੇ ਸ਼ਰਟ, ਮਸਲੀਨ ਦੀ ਸਲਵਾਰ, ਕਾਟਨ ਮਸਲੀਨ ਦਾ ਦੁਪੱਟਾ, 1230 ਰੁਪਏ ਪ੍ਰਾਈਸ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।